ਕਿ ਜਿਹੜੀ ਤੁਹਾਡੀ ਜਰਨੀ ਹੈ, ਜਿੱਦਾਂ ਕਿ ਅ, ਤੁਸੀਂ ਇੱਕ ਬਲਾਈਂਡ ਸਿੰਗਰ ਹੋ ਜਲੰਧਰ ਦੇ, ਹੈ ਨਾ?
ਹਾਂਜੀ।
ਨਾਰਮਲੀ ਹੀ ਸਾਰਾ ਕੁਝ ਰਹਿੰਦਾ ਹੈ ਜਾਂ ਫਿਰ ਥੋੜੇ ਡਿਫਿਕਲਟੀਜ਼ ਹੱਲੇ ਵੀ ਲੱਗਦੀਆਂ ਹੈ?
ਜਦੋਂ ਨਾ ਆਪਾਂ ਬਚਪਨ ਚ ਕਾਫੀ ਕਲਰਸ ਨਹੀਂ ਦੇਖ ਪਾਉਂਦੇ, ਬਟ ਪਹਿਲੇ ਨਾ ਇੱਕ ਫੀਲ ਹੁੰਦਾ ਸੀ ਕਿ ਮਤਲਬ ਯਾਰ ਇਹ ਜੇ ਕਲਰ ਮੈਨੂੰ ਪਤਾ ਲੱਗ ਜਾਂਦਾ ਤੇ ਸ਼ਾਇਦ ਮੈਂ ਕਲੋਥਿੰਗ ਮੈਚ ਕਰ ਲੈਂਦਾ ਜਾਂ ਕੁਝ ਵੀ।
ਹੂੰ ਬਿਲਕੁਲ। ਹੂੰ
ਕਿ ਹੁਣ ਬਹੁਤ ਸਾਰੇ ਐਪਲੀਕੇਸ਼ਨ ਸਾਡੇ ਵਾਸਤੇ ਸਪੈਸ਼ਲੀ ਬਣੇ ਹੋਏ ਆ, ਐਪਸ ਜਿਹੜੇ ਕਿ ਚਾਹੇ ਉਹ ਕਲਰ ਆਇਡੈਂਟੀਫਿਕੇਸ਼ਨ ਹੋ ਜਾਏ, ਕਰੰਸੀ ਆਇਡੈਂਟੀਫਿਕੇਸ਼ਨ ਹੋ ਜਾਏ।
ਹੂੰ ਹੂੰ ਹੁਣ ਮੈਂ ਦੇਖਿਆ ਸੀ ਫੋਨ ਚਲਾ ਰਹੇ ਸੀ, ਉਹ ਮੇਰੇ ਲਈ ਦੇਖਣ ਵਾਲੀ ਬਹੁਤ ਕਹਿ ਲਓ ਅਦਭੁਤ ਚੀਜ਼ ਸੀ, ਜਾਂ ਪਹਿਲੀ ਵਾਰੀ ਦੇਖਿਆ, ਥੋੜਾ ਲੱਗ ਰਿਹਾ ਸੀ ਕਿ ਹਾਂ ਯਾਰ ਫੋਨ ਵੀ ਚਲਾ ਸਕਦੇ ਆ। ਇਹ ਕਿੱਥੋਂ ਤੁਸੀਂ ਚਲਾਉਣਾ ਸਿੱਖਿਆ ਜਾਂ ਤਾਂ?
ਮੈਨੂੰ ਆਪਾਂ ਆਪਣੇ ਕੋਲ ਤਾਂ ਕੀਪੈਡ ਫੋਨ ਸੀ ਆਪਾਂ ਇਸਤੇਮਾਲ ਕਰਦੇ ਸੀ ਉਸ ਟਾਈਮ ਤੇ, ਤੇ ਕੋਈ ਸਕਰੀਨ ਰੀਡਿੰਗ ਨਾਮ ਦੀ ਕੋਈ ਸਰਵਿਸ ਵੀ ਅਵੇਲੇਬਲ ਨਹੀਂ ਸੀ।
ਜੀ ਜੀ। ਹਾਂ ਹਾਂ ਹਾਂ।
ਤੇ ਫਿਰ ਉਦੋਂ ਬੜਾ ਸਾਨੂੰ ਹੋਣਾ ਕਿ ਵੀ ਅਸੀਂ ਫੋਨ ਕਿੱਦਾਂ ਇਸਤੇਮਾਲ ਕਰਾਂਗੇ।
ਹੂੰ ਹੂੰ ਹੂੰ
ਹੌਲੀ ਹੌਲੀ ਨਾ ਇੱਕ ਕੁਝ ਸੈਮੀਨਾਰਸ ਹੋਣ ਲੱਗ ਪਏ ਕਿ ਬਈ ਆਪਾਂ ਇਦਾਂ ਕਰਕੇ ਫੋਨ ਇਸਤੇਮਾਲ ਕਰ ਸਕਦੇ ਹਾਂ ਹੌਲੀ, ਤੇ ਫਿਰ ਉਹ ਯੂਜ਼ ਆਪਾਂ ਕਰਨ ਦੇ ਕਾਬਿਲ ਹੋ ਗਏ।
ਹੂੰ ਜੀ।
ਹੁਣ ਤਾਂ ਸਭ ਕੁਝ ਹੀ, ਕੁਝ ਵੀ ਐਸਾ ਨਹੀਂ ਹੈ ਫੋਨ ਦੇ ਵਿੱਚ ਜੋ ਨਹੀਂ ਯੂਜ਼ ਕੀਤਾ ਜਾ ਸਕਦਾ ਪੂਰੀ ਤਰ੍ਹਾਂ, ਸਭ ਕੁਝ, ਸਭ ਕੁਝ।
ਤੁਸੀਂ ਸਾਰਾ ਆਪਰੇਟ ਕਰ ਲੈਂਦੇ, YouTube ਕੀ, WhatsApp, Insta, ਸਭ ਕੁਝ ਹੀ। uncut ਦੇਖਣ ਵਾਲੇ ਸਾਰੇ ਸਰੋਤਿਆਂ ਦਾ welcome ਹੈ ਇੱਕ ਵਾਰ ਫਿਰ ਤੋਂ। ਮੈਂ ਅਮਰ ਗਿੱਲ ਤੇ ਅੱਜ ਦਾ podcast ਰਹਿਣ ਵਾਲਾ ਹੈ ਬਹੁਤ ਇੰਟਰਸਟਿੰਗ। ਬਹੁਤ ਇੰਟਰਸਟਿੰਗ ਇਸ ਲਈ ਕਹਿ ਰਹੀ ਹਾਂ ਕਿਉਂਕਿ ਇਹ ਸਿਰਫ podcast ਨਹੀਂ ਹੋਏਗਾ, ਇੱਕ ਇਹੋ ਜਿਹਾ podcast ਹੈ ਜਿੱਥੋਂ ਸਿਰਫ ਮੈਨੂੰ ਹੀ ਨਹੀਂ ਤੁਹਾਨੂੰ ਵੀ ਬਹੁਤ ਕੁਝ ਸਿੱਖਣ ਨੂੰ ਮਿਲੂਗਾ ਤੇ ਅੱਜ ਦੀ ਇਹ ਮਹਿਫਿਲ ਵੀ ਰਹੂਗੀ। ਮੈਂ ਸਾਰਾ ਕੁਝ ਹੁਣੇ ਹੀ ਡਿਸਕਲੋਜ਼ ਨਹੀਂ ਕਰੂੰਗੀ, ਗੱਲਬਾਤ ਕਰਾਂਗੇ ਲਵਪ੍ਰੀਤ ਸਿੰਘ ਜੀ ਨਾਲ ਤੇ ਉਹ ਖੁਦ ਦੱਸਣਗੇ ਮੈਂ ਇੱਦਾਂ ਕਿਉਂ ਕਹਿ ਰਹੀ ਹਾਂ। ਸਤਿ ਸ਼੍ਰੀ ਅਕਾਲ ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਰ।
ਸਤਿ ਸ਼੍ਰੀ ਅਕਾਲ ਜੀ। ਹਾਂਜੀ, thank you, thank you.
sir ਸ਼ੁਰੂਆਤ ਮੈਂ ਕਰੂੰਗੀ ਕਿ ਜਿਹੜੀ ਤੁਹਾਡੀ ਜਰਨੀ ਹੈ, ਜਿੱਦਾਂ ਕਿ ਤੁਸੀਂ ਇੱਕ ਬਲਾਈਂਡ ਸਿੰਗਰ ਹੋ ਜਲੰਧਰ ਦੇ, ਹੈ ਨਾ?
ਹਾਂਜੀ,
ਤੇ ਸ਼ਾਇਦ ਤੁਹਾਨੂੰ ਪਤਾ ਹੋਊਗਾ ਸ਼ਿੱਬੂ ਉਸਤਾਦ ਜੀ ਦਾ ਵੀ, ਉਹ ਵੀ ਬਲਾਈਂਡ ਹੈ, ਪਰ ਉਹਨਾਂ ਦਾ ਜਿੱਦਾਂ ਇੰਡਸਟਰੀ ਦੇ ਵਿੱਚ ਅਗਰ ਕਿਹਾ ਜਾਵੇ ਤੇ ਬਹੁਤ ਨਾਮ ਹੈ, ਛੋਟੇ ਛੋਟੇ ਪੀਸ ਦਿੰਦੇ ਆ, ਹੈ ਨਾ?
ਬਹੁਤ ਟੈਲੈਂਟਡ ਨੇ। ਹਾਂਜੀ, ਬਹੁਤ।
ਹਾਂਜੀ। ਤੇ ਅਗਰ ਤੁਹਾਡੀ ਇੰਸਪੀਰੇਸ਼ਨ ਦੀ ਗੱਲ ਕਰਾਂ ਤੇ ਉੱਥੋਂ ਸ਼ੁਰੂ ਹੋਈ ਸੀ ਇੰਸਪੀਰੇਸ਼ਨ?
ਇੰਸਪੀਰੇਸ਼ਨ ਮੇਰੇ ਨਾ ਗੁਰੂ ਜੀ ਹੈਗੇ ਹੈ ਜਨਾਬ ਅਜੇ ਠਾਕੁਰ ਸਾਹਿਬ, ਉਹ ਵੀ ਰਾਮਾ ਮੰਡੀ ਇੱਥੇ ਕੇਵੀ ਚ ਲੱਗੇ ਹੋਏ।
ਜੀ ਠੀਕ ਹੈ।
ਤੇ ਉਹਨਾਂ ਤੋਂ ਉਹ ਉਹ ਜਦੋਂ ਮੈਂ ਸਕੂਲਿੰਗ ਮੇਰੀ ਸ਼ੁਰੂ ਹੋਈ ਸੀ ਨਾ, ਉਹ ਉਸ ਟਾਈਮ ਤੋਂ ਮੇਰੇ ਹੋਸਟਲ ਚ ਬਲਾਈਂਡ ਸਕੂਲ ਚੋਂ ਟੀਚਰ ਸੀਗੇ ਉੱਥੇ, ਉਹਨਾਂ ਤੋਂ ਮੈਂ ਸਿੱਖਣਾ ਸ਼ੁਰੂ ਕੀਤਾ ਸੀ ਮੈਂ।
ਹੂੰ ਹੂੰ ਇਹ ਬਲਾਈਂਡਨੈਸ ਬਚਪਨ ਤੋਂ ਹੀ ਸੀ ਜਿੱਦਾਂ, ਹੈ ਨਾ?
ਹਾਂ ਜੀ, ਬਲਾਈਂਡਨੈਸ ਦੀ ਜੇ ਗੱਲ ਕਰਾਂ ਤਾਂ ਬਲਾਈਂਡਨੈਸ ਬਚਪਨ ਤੋਂ ਹੀ ਸੀ ਜੀ।
ਤੇ ਫਿਰ ਉਸ ਤੋਂ ਬਾਅਦ ਬਲਾਈਂਡ ਸਕੂਲ ਦੇ ਵਿੱਚ ਗਏ ਤੇ ਉੱਥੇ ਹੀ ਤੁਹਾਨੂੰ ਟੀਚਰ ਮਿਲ ਗਏ ਸਿੰਗਿੰਗ ਸਿਖਾਉਣ ਲਈ?
ਹਾਂ, ਮੈਂ ਪਹਿਲੇ ਬਲਾਈਂਡਨੈਸ ਦਾ ਥੋੜ੍ਹਾ ਜਿਹਾ ਇਹ ਕਿ ਮੈਂ ਜਦੋਂ ਅਸੀਂ ਨਾ ਟਵਿਨਸ ਸੀਗੇ ਬ੍ਰਦਰਸ, ਤੇ ਨਾਈਨਟੀਨਥ ਡੇਜ਼ ਦੇ ਉੱਤੇ ਮੇਰੇ ਦੂਸਰੇ ਬ੍ਰਦਰ ਦੀ ਡੈਥ ਹੋ ਗਈ ਸੀ।
ਜੀ ਜੀ ਜੀ। ਓਕੇ।
ਤੇ ਮਤਲਬ ਸ਼ਾਇਦ ਇਸੇ ਕਰਕੇ ਆਈਜ਼ ਤੇ ਮੇਰੇ ਅਸੀਂ ਮੇਰੇ ਤੇ ਇਫੈਕਟ ਪਿਆ, ਕਿਉਂਕਿ ਮੈਂ ਮਸ਼ੀਨ 'ਚ ਸੀਗੇ ਆਪਾਂ ਜਿਹੜੀ ਉਹਨਾਂ ਦੀ ਉਹ ਡਾਕਟਰ ਸੀ।
ਹੂੰ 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 ਠੀਕ ਹੈ।
ਤੇ ਫਿਰ ਮੇਰੇ ਪੇਰੈਂਟਸ ਨੂੰ ਪੰਜ ਛੇ ਮਹੀਨੇ ਬਾਅਦ ਪਤਾ ਚੱਲਿਆ ਸੀ ਕਿ ਹਾਂ, ਕਿਉਂਕਿ ਮੈਂ ਕੁਝ ਰਿਐਕਟ ਨਹੀਂ ਕਰ ਰਿਹਾ ਸੀ ਨਾ, ਜਿੱਥੇ ਉਹ ਕੋਈ ਟੋਇਜ਼ ਦਿਖਾਉਂਦੇ ਸੀ ਜਾਂ ਕੁਝ, ਤੇ ਉਹ ਫਿਰ ਉਹਨਾਂ ਨੂੰ ਬਾਅਦ ਚ ਪਤਾ ਚੱਲਿਆ।
ਹੂੰ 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 ਲੇਟ ਰਿਕੋਗਨਾਈਜ਼ ਹੋਇਆ। ਹੂੰ ਜੀ ਜੀ। ਤੇ ਇਹ ਸਿੰਗਿੰਗ ਦਾ ਕਦੋਂ ਤੁਹਾਨੂੰ ਲੱਗਾ ਕਿ ਹਾਂ ਵੀ ਮੈਂ ਗੋਡ ਗਿਫਟਡ ਹੈ, ਜਾਂ ਫਿਰ ਮਤਲਬ ਰੁਝਾਨ ਇੱਧਰ ਕਿੱਦਾਂ ਪਿਆ?
ਮੈਂ ਐਕਚੁਅਲੀ ਨਾ ਜਦੋਂ ਮੈਨੂੰ ਬਲਾਈਂਡ ਸਕੂਲ 'ਚ ਮੇਰਾ ਐਡਮਿਸ਼ਨ ਜਦੋਂ ਕਰਾਇਆ ਸੀ ਪੇਰੈਂਟਸ ਨੇ, ਤੇ ਸਾਰੇ ਗਾਉਂਦੇ ਹੁੰਦੇ ਸੀ, ਮੈਂ ਮੈਂ ਵੀ ਉਹਨਾਂ ਕੋਲ ਜਾ ਕੇ ਬਹਿ ਜਾਂਦਾ ਸੀ।
ਜੀ। ਹੂੰ ਹੂੰ ਹੂੰ
ਮੈਨੂੰ ਉੱਥੋਂ ਥੋੜ੍ਹਾ ਜਿਹਾ ਆਇਆ, ਮਤਲਬ ਮੈਂ ਉੱਥੋਂ ਗਾਣਾ ਸ਼ੁਰੂ ਕੀਤਾ ਥੋੜ੍ਹਾ ਥੋੜ੍ਹਾ, ਤੇ ਫਿਰ ਮੈਂ ਫਿਰ ਪ੍ਰੋਪਰਲੀ ਸਿੱਖਣਾ ਵੀ ਸ਼ੁਰੂ ਕਰਤਾ ਸਾਂ, ਕਲਾਸਿਸ ਵਗੈਰਾ ਅਟੈਂਡ ਕਰਨੀ ਸ਼ੁਰੂ ਕਰਤੀਆਂ ਨਾਲ, ਕਿਉਂਕਿ ਜਿਹੜੀ ਨਾਰਮਲ ਜਿਹੜੇ ਬਾਕੀ ਸਿਲੇਬਸ ਦੀ ਪੜ੍ਹਾਈ ਦੇ ਨਾਲ ਨਾਲ ਮਿਊਜ਼ਿਕ ਦਾ ਵੀ ਪੀਰੀਅਡ ਹੁੰਦੇ ਆ, ਤੇ ਉਹ ਵੀ ਫਿਰ ਉੱਥੇ ਸਿੱਖਣਾ ਸ਼ੁਰੂ ਕਰ ਦਿੱਤਾ, ਤੇ ਫਿਰ ਹੌਲੀ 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 ਇਹ ਅੱਗੇ ਵੱਧਦਾ ਗਿਆ।
ਠੀਕ ਹੈ। ਹੂੰ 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 ਜਿੱਦਾਂ ਅੱਜ ਕੱਲ੍ਹ ਦੀ ਸਿੰਗਿੰਗ ਦੀ ਗੱਲ ਕਰੀਏ, ਬਹੁਤ ਸਾਰਾ ਆਟੋ ਟਿਊਨ ਹੋ ਗਿਆ ਹੈ, ਕੋਈ ਅਲੰਕਾਰ, ਕੋਈ ਅਲਾਪ, ਕੋਈ ਮੁਰਕੀ, ਇਹ ਵਗੈਰਾ ਕੁਝ ਕੁਝ ਵੀ ਨਹੀਂ ਲਗਾਉਂਦੇ, ਸਿਰਫ ਆਟੋ ਟਿਊਨ ਹੀ ਕਰਦੇ ਆ। ਤੇ ਤੁਹਾਨੂੰ ਹੁਣ ਦੀ ਸਿੰਗਿੰਗ 'ਚ ਤੇ ਪੁਰਾਣੀ ਸਿੰਗਿੰਗ ਦੇ ਵਿੱਚ ਕੀ ਫਰਕ ਲੱਗਦਾ ਹੈ, ਕਿਹੜੀ ਵਧੀਆ ਲੱਗਦੀ ਹੈ?
ਪੁਰਾਣੀ ਸਿੰਗਿੰਗ ਤਾਂ ਪੁਰਾਣੀ, ਉਹ ਤਾਂ ਫਿਰ ਓਲਡ is gold ਹੈ ਨਾ, ਤੇ ਉਹ ਸਿੰਗਰ ਤਾਂ ਕਿਆ ਸਿੰਗਰ ਹੋਏ ਆ ਉਹ ਸਾਰੇ, ਹੈ ਨਾ, ਜਨਾਬ ਸਰਦੂਲ ਸਿਕੰਦਰ ਸਾਹਿਬ।
ਹੂੰ ਹੂੰ ਇਹ ਤਾਂ ਹੈ ਜੀ ਜੀ। ਹੂੰ ਹੂੰ ਜੀ।
ਫਿਰ ਜੇ ਉਸ ਤੋਂ ਵੀ ਪਹਿਲਾਂ ਚਲਾ ਜਾਈਏ ਤੇ ਮੁਹੰਮਦ ਰਫੀ ਸਾਹਿਬ, ਹੈ ਨਾ, ਕਿਆ ਸਿੰਗਰ ਹੋਏ ਆ ਸਾਰੇ।
ਹੂੰ ਆਹਾ। ਹੂੰ
ਇਹਨਾਂ ਨੂੰ ਤਾਂ ਸੁਣ ਕੇ ਸਾਰੇ ਆਪਾਂ ਵੱਡੇ ਹੋਏ ਹਾਂ। ਤੇ ਅੱਜ ਕੱਲ੍ਹ ਮੈਂ ਅੱਜ ਕੱਲ੍ਹ ਦੇ ਸਿੰਗਰਸ ਨੂੰ ਨਹੀਂ ਮਾੜਾ ਕਹਿ ਰਿਹਾ,
ਹੂੰ ਹੂੰ
ਬਟ ਹਾਂ ਕੰਟੈਂਟ ਜਿਹੜਾ ਉਹ ਕੀ ਮੈਟਰ ਕਰਦਾ ਕਿ ਕੰਟੈਂਟ ਕੀ ਕ੍ਰੀਏਟ ਕਰ ਰਹੇ ਹੋ ਤੁਸੀਂ ਤੇ ਕਿੱਦਾਂ ਦਾ ਉਹਦੀ ਕੰਪੋਜੀਸ਼ਨ ਕਿੱਦਾਂ ਦੀ ਹੈ।
ਹੂੰ ਹੂੰ ਹੂੰ
ਮੈਂ ਅੱਜ ਵੀ ਅੱਜ ਕੱਲ੍ਹ ਵੀ ਗਾਣੇ ਵਧੀਆ ਆਉਂਦੇ ਆ, ਸਤਿੰਦਰ ਸਰਤਾਜ ਹੋਣੀ ਕਿੱਦਾਂ ਵਧੀਆ ਗਾਉਂਦੇ ਸਰ, ਹੈ ਨਾ, ਉਹ ਸਾਰੇ ਬਹੁਤ ਅੱਛਾ ਸਿੰਗਰ ਹੈਗੇ ਅੱਜ ਕੱਲ੍ਹ ਵੀ।
ਜੀ। ਹਾਂ, ਹੂੰ ਹੂੰ ਤੇ ਅ, ਜਿੱਦਾਂ ਤੁਸੀਂ ਸਰਦੂਲ ਸਿਕੰਦਰ ਸਾਹਿਬ ਦਾ ਨਾਮ ਲਿਆ ਹੈ ਨਾ, ਤੇ ਤੁਸੀਂ ਰਫੀ ਸਾਹਿਬ ਦਾ ਵੀ ਨਾਮ ਲਿਆ, ਕੋਈ ਗਾਣਾ ਹੋ ਜਾਵੇ ਫਿਰ।
ਹਾਂਜੀ ਹਾਂਜੀ, ਮੈਂ ਸਰਦੂਲ ਸਿਕੰਦਰ ਸਾਹਿਬ ਦਾ ਸੁਣਾ ਦਿੰਦਾ ਮੈਂ ਉਹ।
ਜੀ ਹਾਂਜੀ, ਜ਼ਰੂਰ।
ਹਾਂਜੀ। ਅੰਬਰਾਂ ਤੇ ਚਾੜ ਸਾਡੀ ਹੱਥੀਂ ਡੋਰ ਛੱਡੇਂਗਾ, ਪਤਾ ਨਹੀਂ ਸੀ ਸਾਡੇ ਨਾਲ ਇੰਜ ਵੈਰ ਕੱਢੇਂਗਾ। ਮੰਨਿਆ ਕੀ ਸਾਡੇ ਕੋਲ, ਮੰਨਿਆ ਕੀ ਸਾਡੇ ਕੋਲ, ਮੰਨਿਆ ਕੀ ਸਾਡੇ ਕੋਲ ਕੋਈ ਵੀ ਰਸੀਦ ਨਹੀਂ ਸੀ, ਤੇਰੇ ਕੋਲੋਂ ਯਾਰਾ ਸਾਨੂੰ ਇਹੋ ਜਿਹੀ ਉਮੀਦ ਨਹੀਂ ਸੀ, ਤੇਰੇ ਕੋਲੋਂ ਯਾਰਾ ਸਾਨੂੰ ਇਹੋ ਜਿਹੀ ਉਮੀਦ ਨਹੀਂ ਸੀ।
ਵਾਹ, ਕੀ ਬਾਤ ਹੈ।
ਬਹੁਤ ਖੂਬ, ਬਹੁਤ ਖੂਬ, ਬਹੁਤ ਅੱਛਾ ਗਾਇਆ ਹੈ। ਤੇ ਤੁਸੀਂ ਹਾਰਮੋਨੀਅਮ ਵੀ ਲੈ ਕੇ ਆਏ ਆ ਤੇ ਮੈਂ ਇਹਦੇ ਨਾਲ ਵੀ ਇੱਕ ਗਾਣਾ ਸੁਣਨਾ ਚਾਹੂੰਗੀ। ਉਦੋਂ ਪਹਿਲਾਂ ਮੈਂ ਤੁਹਾਨੂੰ ਪੁੱਛੂੰਗੀ ਕਿ ਤੁਹਾਡੀ ਅ, ਜਿੱਦਾਂ ਹੌਬੀ ਰਹੀ ਹੈ ਹਨਾ ਸਿੰਗਿੰਗ, ਤੇ ਤੁਸੀਂ ਸਿੱਖਿਆ ਆ, ਤਾਲੀਮ ਲਈ ਹੈ ਅੱਛੀ, ਤੇ ਤੁਹਾਡੇ ਫੇਵਰਿਟ ਸਿੰਗਰ ਜਾਂ ਫਿਰ ਫੇਵਰਿਟ ਕੋਈ ਫੀਮੇਲ ਸਿੰਗਰ ਰਹੀ ਹੋਵੇ?
ਹਾਂਜੀ। ਫੀਮੇਲ ਸਿੰਗਰ ਮੈਂ ਵੈਸੇ ਕਾਫੀਆਂ ਦੇ ਗਾਣੇ ਸੁਣੇ ਆ।
ਹੂੰ ਹੂੰ
ਸ਼੍ਰੇਆ ਘੋਸ਼ਾਲ ਜੀ ਨੂੰ ਮੈਂ ਥੋੜ੍ਹਾ ਜ਼ਿਆਦਾ ਸੁਣਿਆ।
ਹੂੰ
ਉਹ ਤੋਂ ਇਲਾਵਾ ਪੰਜਾਬੀ ਜਿਹੜੇ ਹੈ, ਉਹ ਪੰਜਾਬੀ 'ਚ ਤਾਂ ਮੇਲ ਸਿੰਗਰਸ ਨੂੰ ਜ਼ਿਆਦਾ ਸੁਣਿਆ।
ਹੂੰ ਹੂੰ
ਜਿੱਦਾਂ ਮੈਂ ਦੱਸਿਆ ਸੀ ਸਰਦੂਲ ਸਿਕੰਦਰ ਸਾਹਿਬ, ਮਾਸਟਰ ਸਲੀਮ ਜੀ ਹੋ ਗਏ, ਹੈ ਨਾ, ਇੱਦਾਂ ਦੇ ਸਿੰਗਰਸ ਨੂੰ, ਯਾਨੀ ਕਿ ਔਰ ਔਰ ਲਖਵਿੰਦਰ ਵਡਾਲੀ ਹੋ ਗਏ, ਹੈ ਨਾ, ਜਾਂ ਜਾਂ ਫਿਰ ਜਿਹੜੇ ਵੀ ਇਸ ਤਰ੍ਹਾਂ ਦੀ ਗਾਇਕੀ ਗਾਉਂਦੇ ਆ, ਸੂਫੀਜ਼ਮ ਟਾਈਪ।
ਜੀ ਜੀ ਹੂੰ ਹੂੰ ਬਿਲਕੁਲ, ਸੂਫੀ ਹੋ ਗਿਆ ਜੀ।
ਹਾਂ
ਤੇ ਇਸ ਤੋਂ ਹਟ ਕੇ ਹੁਣ ਮੈਂ ਤੁਹਾਨੂੰ ਪੁੱਛਣਾ ਚਾਹੂੰਗੀ, ਜਿੱਦਾਂ ਅਸੀਂ ਨਾਰਮਲੀ ਬਹੁਤ ਸਾਰੇ ਰੰਗ ਦੇਖਦੇ ਹਾਂ ਹਨਾ, ਤੇ ਤੁਹਾਨੂੰ ਕਦੀ ਨਹੀਂ ਇੱਦਾਂ ਲੱਗਾ ਕਿ ਅ, ਮੈਂ ਵੀ ਰੰਗ ਦੇਖਣੇ ਆ ਜਾਂ ਮੈਂ ਵੀ ਆਹ ਚੀਜ਼ ਦੇਖਣੀ?
ਹਾਂਜੀ।
ਅਸੀਂ ਆਪਣੀ ਇਮੈਜੀਨੇਸ਼ਨ ਨਾਲ ਇੱਕ ਚੀਜ਼ ਤੋਂ ਰੈਫਰੈਂਸ ਲੈ ਕੇ ਬਹੁਤ ਕੁਝ ਬਣਾ ਲੈਂਦੇ ਆ, ਤੇ ਤੁਸੀਂ ਜਿੱਦਾਂ ਬਚਪਨ ਤੋਂ ਕੁਝ ਦੇਖਿਆ ਨਹੀਂ, ਕੁਝ ਇੱਦਾਂ ਫੀਲ ਨਹੀਂ ਹੋਇਆ, ਜਾਂ ਤੁਸੀਂ ਇਮੈਜੀਨੇਸ਼ਨ ਕਿੱਦਾਂ ਲੈਂਦੇ ਹੋ?
ਐਕਚੁਅਲੀ ਕੀ ਹੈ ਕਿ ਮੈਨੂੰ ਜਦੋਂ ਨਾ ਆਪਾਂ ਬਚਪਨ 'ਚ ਕਾਫੀ ਕਲਰਸ ਨਹੀਂ ਦੇਖ ਪਾਉਂਦੇ, ਕਲਰ ਕਲਰਸ ਤਾਂ ਖੈਰ ਦੇਖ ਤਾਂ ਹੁਣ ਵੀ ਨਹੀਂ ਪਾਉਂਦੇ, ਬਟ ਪਹਿਲੇ ਨਾ ਇੱਕ ਫੀਲ ਹੁੰਦਾ ਸੀ ਕਿ ਮਤਲਬ ਯਾਰ ਇਹ ਜੇ ਕਲਰ ਮੈਨੂੰ ਪਤਾ ਲੱਗ ਜਾਂਦਾ ਤੇ ਸ਼ਾਇਦ ਮੈਂ ਕਲੋਥਿੰਗ ਮੈਚ ਕਰ ਲੈਂਦਾ ਜਾਂ ਕੁਝ ਵੀ।
ਹੂੰ ਹੂੰ ਬਿਲਕੁਲ। ਹੂੰ ਹੂੰ
ਤਾਂ ਉਸ ਤੋਂ ਬਾਅਦ ਨਾ ਜਦੋਂ ਜਦੋਂ ਜਿੱਦਾਂ ਜਿੱਦਾਂ ਹੌਲੀ ਹੌਲੀ ਟੈਕਨੋਲੋਜੀ ਇਨਹੈਂਸ ਹੁੰਦੀ ਗਈ, ਇਹ ਚੀਜ਼ਾਂ ਹੁਣ ਹਲਕੀਆਂ ਹਲਕੀਆਂ ਸੋਲਵ ਹੋ ਰਹੀਆਂ ਕਿ ਹੁਣ ਬਹੁਤ ਸਾਰੇ ਐਪਲੀਕੇਸ਼ਨ ਸਾਡੇ ਵਾਸਤੇ ਸਪੈਸ਼ਲੀ ਬਣੇ ਹੋਏ ਆ, ਐਪਸ ਜਿਹੜੇ ਕਿ ਚਾਹੇ ਉਹ ਕਲਰ ਆਇਡੈਂਟੀਫਿਕੇਸ਼ਨ ਹੋ ਜਾਏ, ਕਰੰਸੀ ਆਇਡੈਂਟੀਫਿਕੇਸ਼ਨ ਹੋ ਜਾਏ ਜਾਂ ਸੀਨ ਆਇਡੈਂਟੀਫਿਕੇਸ਼ਨ, ਕੋਈ ਤੁਸੀਂ ਉਹਦੇ ਸਾਹਮਣੇ ਆਪਣੇ ਕੋਈ ਵੀ ਇਨਵਾਇਰਨਮੈਂਟ ਦੀ ਫੋਟੋ ਖਿੱਚ ਲਓ, ਉਹ ਤੁਹਾਨੂੰ ਪ੍ਰੋਪਰ ਡਿਸਕ੍ਰਿਪਸ਼ਨ ਦਿੰਦਾ ਕਿ ਕਿੱਥੇ ਤੁਹਾਡੇ ਲੈਫਟ ਤੇ ਕੀ ਹੈ ਅੱਗੇ, ਉਹ ਕਿਸ ਕਲਰ ਦਾ, ਉਹ ਉਹ ਕਿੱਦਾਂ ਦਾ ਡਿਜ਼ਾਈਨ ਹੈ ਉਹਦਾ, ਕੀ ਹੈ, ਮਤਲਬ ਮਟੀਰੀਅਲ ਕੀ ਹੈ।
ਹੂੰ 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 ਓਕੇ। ਹੂੰ ਹੂੰ ਹਾਂ ਹੂੰ ਮਤਲਬ ਤੁਹਾਨੂੰ ਉਹ ਪੂਰੀ ਸਕ੍ਰਿਪਟ ਇੱਕ ਐਕਸਪਲੇਨ ਕਰ ਦਿੰਦਾ ਹੈ ਕਿ ਹਾਂ
ਹਾਂ ਪੂਰੀ। ਔਰ ਉਹਦੇ ਵਿੱਚ ਅੱਜ ਕੱਲ੍ਹ ਤਾਂ ਏ ਆਈ, ਕਿਉਂਕਿ ਏ ਆਈ ਦਾ ਵੀ ਜ਼ਮਾਨਾ ਆ ਰਿਹਾ, ਤੇ ਉਹਦੇ ਵਿੱਚ ਕੀ ਹੈ ਕਿ ਤੁਸੀਂ ਕੁਐਸਚਨਸ ਵੀ ਉਹਨੂੰ, ਜਿੱਦਾਂ ਮੈਂ ਹੁਣ ਇੱਕ ਆਪਣੀ ਫਰਿੱਜ ਦੀ ਆਪਣੇ ਅੰਦਰ ਉਹ ਫਰਿੱਜ ਖੋਲ ਓਪਨ ਕਰਕੇ ਉਹਦੀ ਫੋਟੋ ਖਿੱਚੀ ਤੇ ਉਹਨੇ ਮੈਨੂੰ ਦੱਸਿਆ ਵੀ ਇੱਥੇ ਫਲਾਣਾ ਫਲਾਣਾ ਸਮਾਨ ਪਿਆ।
ਹਾਂ ਬਿਲਕੁਲ। ਹੂੰ ਹੂੰ ਜੀ। ਹੈ ਹੈ
ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਮੈਨੂੰ ਟੋਮੈਟੋਜ਼ ਨਹੀਂ ਮਿਲ ਰਹੇ, ਉਹ ਕਿੱਥੇ ਹੈ?
ਹੈ ਹੈ <laughs>
ਤੇ ਕਹਿੰਦਾ ਵੀ ਉਹ ਫਲਾ ਮਤਲਬ ਇਸ ਖਾਨੇ ਵਿੱਚ ਲੈਫਟ ਸਾਈਡ ਤੇ ਪਏ ਹੈ।
ਵਾਹ।
ਮਤਲਬ ਉਹਨੇ ਪ੍ਰੋਪਰ ਮੈਨੂੰ ਉਹਦਾ ਆਨਸਰ ਦਿੱਤਾ।
ਤੇ ਇਹੀ ਟੈਕਨੋਲੋਜੀ ਜਿੱਦਾਂ ਅੱਜ ਦੇ ਟਾਈਮ ਦੇ ਵਿੱਚ ਤੁਹਾਨੂੰ ਮਿਲੀ ਆ, ਜੇ ਮੈਂ ਤੁਹਾਡੀ ਸਟੱਡੀ ਦੇ ਅਕੋਰਡਿੰਗ ਕਹਿ ਲਵਾਂ ਤੇ ਬਹੁਤ ਲੇਟ ਮਿਲੀ ਹੈ, ਤੇ ਜੇ ਤੁਹਾਨੂੰ ਉਸ ਟਾਈਮ ਦੇ ਵਿੱਚ ਇਹ ਟੈਕਨੋਲੋਜੀ ਮਿਲ ਜਾਂਦੀ ਤੇ ਹੁਣ ਤੁਸੀਂ ਆਪਣੇ ਆਪ ਨੂੰ ਕਿੱਥੇ ਦੇਖਦੇ?
ਸ਼ਾਇਦ ਮੈਂ ਇੱਕ ਅੱਛਾ ਮਤਲਬ ਇੱਕ ਸਿੰਗਰ ਤਾਂ ਚਲੋ ਠੀਕ ਹੈ, ਮਤਲਬ ਸਿੰਗਿੰਗ 'ਚ ਮੈਨੂੰ ਕੋਈ ਇਸ਼ੂ ਨਹੀਂ ਆਇਆ,
ਹੂੰ ਹੂੰ
ਉਸ ਟਾਈਮ ਤੇ ਨਾ ਜਦੋਂ ਮੈਂ ਸਟੱਡੀ ਕਰਨੀ ਸ਼ੁਰੂ ਕੀਤੀ ਸੀ, ਉਦੋਂ ਕੁਝ ਵੀ ਨਹੀਂ ਸੀ, ਮਤਲਬ ਕਿ ਬ੍ਰੇਲ, ਇੱਕ ਬ੍ਰੇਲ ਇੱਕ ਸਕ੍ਰਿਪਟ ਹੁੰਦੀ ਹੈ, ਤੁਸੀਂ ਬ੍ਰੇਲ ਨਾਲ ਪੜ੍ਹਦੇ ਆ, ਉਹ ਉੱਥੇ ਡਾਟਸ ਵਗੈਰਾ ਹੁੰਦੇ ਆ, ਉਹ ਸਿਕਸ ਡਾਟਸ ਦੇ ਅੰਦਰ ਹੀ ਸਾਰੇ ਕਰੈਕਟਰਸ ਡਿਫਾਈਨ ਕੀਤੇ ਹੁੰਦੇ, ਤੇ ਉਹਨਾਂ ਦੇ ਥਰੂ ਪੜ੍ਹਦੇ, ਪਰ ਸਾਰਾ ਹੀ ਸਿਲੇਬਸ ਬ੍ਰੇਲ 'ਚ ਵੀ ਅਵੇਲੇਬਲ ਨਹੀਂ ਹੈ, ਹੈ ਨਾ ਉਸ ਟਾਈਮ ਤੇ।
ਹੂੰ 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 ਜੀ। ਹੂੰ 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 ਹੂੰ।
ਤੇ ਫਿਰ ਉਹ ਆਪਾਂ ਅਲੱਗ-ਅਲੱਗ ਕਿਸੇ ਨੂੰ ਕਹਿ ਦੇਣਾ ਵੀ ਤੁਸੀਂ ਰਿਕਾਰਡਿੰਗ ਕਰ ਦਿਓ, ਅਸੀਂ ਫਿਰ ਪੜ੍ਹ ਲੈਂਦੇ ਹਾਂ।
ਅੱਛਾ,
ਮਤਲਬ ਬਹੁਤ ਹਰਡਲ ਸੀਗੀਆਂ ਉਦੋਂ ਤਾਂ।
ਮਤਲਬ ਕਿਸੇ ਨਾ ਕਿਸੇ ਦੀ ਹੈਲਪ ਲੈਣੀ ਪੈਂਦੀ ਸੀ ਕਿ ਸਿਲੇਬਸ ਕੰਪਲੀਟ ਹੋ ਜਾਵੇ, ਸਟੱਡੀ ਕਰ ਲਈਏ।
ਹਾਂਜੀ, ਬਾਅਦ 'ਚ ਫਿਰ ਜਦੋਂ ਕੰਪਿਊਟਰ ਥੋੜ੍ਹਾ ਆਪਾਂ ਆਪਰੇਟ ਕਰਨਾ ਸ਼ੁਰੂ ਕੀਤਾ ਨਾ, ਫਿਰ ਥੋੜ੍ਹਾ ਜਿਹਾ ਉਹ ਚੀਜ਼ ਸੋਲਵ ਹੋਈ ਕਿ ਫਿਰ ਅਸੀਂ ਚਲੋ ਫਿਰ ਇੱਦਾਂ ਕਰ ਸਕਦੇ ਸੀ ਵੀ ਬੁੱਕ ਸਕੈਨ ਕਰਕੇ ਉਹਨੂੰ ਪੀ ਡੀ ਐਫ ਫਾਰਮੈਟ 'ਚ ਕਨਵਰਟ ਕਰਕੇ ਫਿਰ ਅਸੀਂ ਆਪਣੇ ਸਕਰੀਨ ਰੀਡਿੰਗ ਸੌਫਟਵੇਅਰ ਦੇ ਨਾਲ ਅਸੀਂ ਉਹਨੂੰ ਪੜ੍ਹ ਲੈਂਦੇ ਸੀ।
ਹੂੰ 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 ਹੂੰ। ਅੱਛਾ, ਉਸ ਟਾਈਮ ਅਭੀ ਤੁਸੀਂ ਫਿਰ ਸੌਫਟਵੇਅਰ ਦਾ ਯੂਜ਼ ਕਰ ਲੈਂਦੇ ਸੀ।
ਹਾਂ, ਲੇਟਰ ਔਨ ਆਇਆ ਕਾਫੀ, ਬਟ ਆ ਗਿਆ ਸੀ।
ਤੇ ਹਾਂ ਹਾਂ ਹਾਂ। ਤੇ ਉਹ ਜਿੱਦਾਂ ਤੁਸੀਂ ਹੁਣ ਮੈਂ ਦੇਖਿਆ ਸੀ ਫੋਨ ਚਲਾ ਰਹੇ ਸੀ, ਉਹ ਮੇਰੇ ਲਈ ਦੇਖਣ ਵਾਲੀ ਬਹੁਤ ਕਹਿ ਲਓ ਅਦਭੁਤ ਚੀਜ਼ ਸੀ, ਜਾਂ ਪਹਿਲੀ ਵਾਰੀ ਦੇਖਿਆ, ਥੋੜਾ ਲੱਗ ਰਿਹਾ ਸੀ ਕਿ ਹਾਂ ਯਾਰ ਫੋਨ ਵੀ ਚਲਾ ਸਕਦੇ ਆ। ਇਹ ਕਿੱਥੋਂ ਤੁਸੀਂ ਚਲਾਉਣਾ ਸਿੱਖਿਆ ਜਾਂ ਤੁਹਾਨੂੰ ਕਿੱਦਾਂ ਪਤਾ ਲੱਗਾ? ਕੀ ਮੈਨੂੰ ਥੋੜਾ ਕਿਉਰਿਓਸਿਟੀ ਹੋ ਰਹੀ ਹੈ, ਤੁਸੀਂ ਜ਼ਰੂਰ।
ਹਾਂ, ਮੈਂ ਇਹ ਇਹਦੇ ਬਾਰੇ ਨਾ ਮੈਨੂੰ ਥੋੜ੍ਹਾ ਜਿਹਾ, ਜਦੋਂ ਆਪਾਂ ਛੋਟੇ ਹੁੰਦੇ ਸੀ ਉਦੋਂ ਲੋਕੀ, ਕਿਉਂਕਿ ਉਦੋਂ ਸਮਾਰਟਫੋਨਸ ਨਾ ਬਹੁਤ ਆਣੇ ਸ਼ੁਰੂ ਹੋਏ ਸੀ, ਸੈਮਸੰਗ ਦੇ ਸ਼ਾਇਦ ਪਹਿਲੇ ਆਏ ਸੀਗੇ ਉਸ ਟਾਈਮ ਤੇ ਸਮਾਰਟਫੋਨ ਜਿਹੜੇ ਟੱਚ ਫੋਨ, ਕੁਵਰਟੀ ਕੀਪੈਡ ਸ਼ਾਇਦ ਉਹੀ ਆਏ ਸੀ ਮੇਰੇ ਖਿਆਲ 'ਚ, ਤੇ ਉਹ ਲੋਕੀ ਚਲਾਉਂਦੇ ਸੀ ਟੱਚ।
ਹੂੰ ਹੂੰ ਹੂੰ। ਜੀ। ਹੂੰ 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 ਹੂੰ।
ਮੈਨੂੰ ਆਪਾਂ ਆਪਣੇ ਕੋਲ ਤਾਂ ਕੀਪੈਡ ਫੋਨਸ ਹੀ ਆਪਾਂ ਇਸਤੇਮਾਲ ਕਰਦੇ ਸੀ ਉਸ ਟਾਈਮ ਤੇ, ਤੇ ਕੋਈ ਸਕਰੀਨ ਰੀਡਿੰਗ ਨਾਮ ਦੀ ਕੋਈ ਸਰਵਿਸ ਵੀ ਅਵੇਲੇਬਲ ਨਹੀਂ ਸੀ।
ਜੀ ਜੀ। ਹਾਂ ਹਾਂ ਹਾਂ।
ਤੇ ਫਿਰ ਉਦੋਂ ਬੜਾ ਸਾਨੂੰ ਹੋਣਾ ਕਿ ਵੀ ਅਸੀਂ ਫੋਨ ਕਿੱਦਾਂ ਇਸਤੇਮਾਲ ਕਰਾਂਗੇ।
ਹੂੰ ਹੂੰ ਹੂੰ
ਹੌਲੀ ਹੌਲੀ ਨਾ ਇੱਕ ਕੁਝ ਸੈਮੀਨਾਰਸ ਹੋਣ ਲੱਗ ਪਏ ਕਿ ਬਈ ਆਪਾਂ ਇੱਦਾਂ ਕਰਕੇ ਫੋਨ ਇਸਤੇਮਾਲ ਕਰ ਸਕਦੇ ਹਾਂ।
ਹੂੰ।
ਹੌਲੀ ਉਦੋਂ ਬਹੁਤ ਘੱਟ ਚੀਜ਼ਾਂ ਇਸਤੇਮਾਲ ਕਰ ਸਕਦੇ, ਜਿੱਦਾਂ ਆਪਾਂ ਫੋਨ ਲਗਾ ਸਕਦੇ ਸੀ ਸਿਰਫ ਸਕਰੀਨ ਰੀਡਿੰਗ ਦੇ ਨਾਲ, ਆਪਾਂ ਫੋਨ ਦੇ ਵਿੱਚ ਬਾਕੀ ਫੀਚਰਸ ਨੂੰ ਨਹੀਂ ਯੂਜ਼ ਕਰ ਸਕਦੇ ਸੀ।
ਜੀ। ਹੂੰ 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 ਹੂੰ
ਤੇ ਫਿਰ ਹੌਲੀ ਹੌਲੀ ਇਹ ਇੰਪਰੂਵ ਹੁੰਦਾ ਗਿਆ। ਗੂਗਲ, ਕਿਉਂਕਿ ਐਂਡਰੋਇਡ ਗੂਗਲ ਗੂਗਲ ਨੇ ਬਣਾਇਆ ਹੋਇਆ, ਤੇ ਗੂਗਲ ਇਹਦੇ ਵਿੱਚ ਫਿਰ ਇਨਹਾਂਸਮੈਂਟਸ ਕਰਦਾ ਗਿਆ ਥੋੜ੍ਹੀਆਂ, ਤੇ ਫਿਰ ਉਹ ਯੂਜ਼ ਆਪਾਂ ਕਰਨ ਦੇ ਕਾਬਿਲ ਹੋ ਗਏ।
ਹੂੰ।
ਹੁਣ ਤਾਂ ਸਭ ਕੁਝ ਹੀ, ਕੁਝ ਵੀ ਐਸਾ ਨਹੀਂ ਹੈ ਫੋਨ ਦੇ ਵਿੱਚ ਜੋ ਨਹੀਂ ਯੂਜ਼ ਕੀਤਾ ਜਾ ਸਕਦਾ ਸਾਡਾ, ਪੂਰੀ ਤਰ੍ਹਾਂ ਸਭ ਕੁਝ, ਸਭ ਕੁਝ।
ਤੁਸੀਂ ਸਾਰਾ ਆਪਰੇਟ ਕਰ ਲੈਂਦੇ, YouTube ਕੀ, WhatsApp, Insta, ਸਭ ਕੁਝ ਹੀ। ਠੀਕ ਹੈ, ਮਤਲਬ ਇਹ ਥੋੜੀ ਅਜੀਬ ਜਿਹੀ ਤੇ ਗੱਲ ਹੈਗੀ ਹੈ, ਪਰ ਕਾਫੀ ਅੱਛੀ ਵੀ ਹੈ। ਤੇ ਮੈਂ ਤੁਹਾਨੂੰ ਪੁੱਛਣਾ ਚਾਹੂੰਗੀ ਕਿ ਜਿੱਦਾਂ ਅ, ਤੁਸੀਂ ਬਚਪਨ ਦੇ ਵਿੱਚ ਅ, ਅਸੀਂ ਹੈ ਕਿ ਛੋਟੇ ਹੁੰਦੇ ਉਂਗਲੀ ਫੜਨ ਦੀ ਜ਼ਰੂਰ ਲੋੜ ਪੈਂਦੀ ਹੈ, ਪਰ ਜਿੱਦਾਂ ਜਿੱਦਾਂ ਵੱਡੇ ਹੋ ਜਾਂਦੇ ਆ ਤੇ ਉਹ ਉਂਗਲੀ ਫਿਰ ਛੱਡ ਦਈਦੀ ਹੈ ਕਿ ਹਾਂ ਆਪਣੇ ਸਹਾਰੇ ਤੁਰਨਾ ਹੈ।
ਹਾਂਜੀ,
ਤੇ ਤੁਹਾਨੂੰ ਨਹੀਂ ਇੱਦਾਂ ਦੀ ਕੋਈ ਡਿਫਿਕਲਟੀ ਲੱਗੀ ਕਿ ਨਹੀਂ ਯਾਰ ਮੈਂ ਕਿੱਦਾਂ ਚੱਲੂੰਗਾ ਜਾਂ ਮੈਂ ਰਸਤਾ ਕਿੱਦਾਂ ਕ੍ਰੋਸ ਕਰੂੰਗਾ, ਬਾਈ ਬੱਸ ਅਗਰ ਬੱਸ ਫੜਨੀ ਪਵੇ ਤੇ ਕਿੱਦਾਂ ਲਊਂਗਾ?
ਅਮ ਇਹਦੇ ਵਿੱਚ ਇਦਾਂ ਹੈ ਕਿ ਜਦੋਂ ਮੈਂ ਸਕੂਲ, ਕਿਉਂਕਿ ਜਦੋਂ ਆਪਾਂ ਅਸੀਂ ਇੱਕ ਸਪੈਸ਼ਲ ਬਲਾਈਂਡ ਸਕੂਲ 'ਚ ਆਪਾਂ ਐਡਮਿਸ਼ਨ ਲੈਂਦੇ ਹਾਂ ਨਾ, ਉੱਥੇ ਸਾਰੇ ਤੁਹਾਡੇ ਵਰਗੇ ਹੁੰਦੇ ਆ।
ਹੂੰ ਹੂੰ ਹੂੰ
ਤੇ ਜਿੱਦਾਂ ਦਾ ਜਿੱਦਾਂ ਤੁਸੀਂ ਵੱਡੇ ਹੁੰਦੇ ਹੋ ਤੇ ਤੁਸੀਂ ਦੇਖਦੇ ਆ ਕਿ ਤੁਹਾਡੇ ਸੀਨੀਅਰਸ ਜਿਹੜੇ ਆ ਉਹ ਖੁਦ ਆਉਂਦੇ ਜਾਂਦੇ ਆ, ਬਈ ਉਹ ਉਹ ਤਾਂ ਖੁਦ ਟਰੈਵਲਿੰਗ ਕਰਦੇ ਸਾਰੇ।
ਹੂੰ ਹੂੰ
ਫਿਰ ਇੱਕ ਦੂਸਰੇ ਦੇ ਐਕਸਪੀਰੀਅੰਸ ਲੈ ਕੇ ਕਿ ਤੁਸੀਂ ਕਿੱਦਾਂ ਆਏ ਗਏ ਹੈ ਨਾ।
ਹੂੰ
ਜਦੋਂ ਫਿਰ ਜਦੋਂ ਮੈਂ ਪਹਿਲੀ ਵਾਰ ਜਾਣਾ ਸੀ, ਮੈਂ ਆਪਣੇ ਘਰ, ਮੇਰੇ ਖਿਆਲ 'ਚ ਘਰੋਂ, ਹਾਂ ਘਰ ਜਾਣਾ ਸੀ ਆਪਣੇ, ਤੇ ਉਦੋਂ ਮੈਂ ਮੈਨੂੰ ਇੱਥੋਂ ਉਸ ਟਾਈਮ ਤੇ ਫਿਰ ਇਹ ਬਾਈਕ ਰਾਈਡਿੰਗ ਵਗੈਰਾ ਦੀ ਨਹੀਂ ਹੁੰਦੀ ਸੀ, ਇਹ ਫੈਸਿਲਿਟੀ ਨਹੀਂ ਹੁੰਦੀ ਸੀ ਉਸ ਟਾਈਮ ਤੇ।
ਹੂੰ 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 ਹੂੰ
ਬਲਾਈਂਡ ਸਕੂਲ ਦੇ ਕੋਲ ਹੀ ਉੱਥੇ ਕੋਈ ਰਿਕਸ਼ਾਜ਼ ਵਗੈਰਾ ਉੱਥੇ ਲੱਗੇ ਹੁੰਦੇ, ਰਿਕਸ਼ਾ ਕਿਸੇ ਤੋਂ ਕਹਿ ਕੇ ਲੈ ਲਿਆ।
ਹੂੰ
ਫਿਰ ਬੱਸ ਬੱਸ ਤੇ ਵੀ ਚਲੋ ਇਨੀਸ਼ੀਅਲੀ ਜਿਹੜੀ ਬੱਸ ਤੇ ਤੁਹਾਨੂੰ ਕੋਈ ਵੀ ਚੜਾ ਦੇਗਾ, ਪ੍ਰੋਬਲਮ ਉੱਥੇ ਆਉਂਦੀ ਸੀ ਜਦੋਂ ਰਸਤੇ ਵਿੱਚ ਇੱਕ ਬੱਸ ਚੇਂਜ ਕਰਨੀ ਪੈਂਦੀ ਸੀ ਨਾ, ਉੱਥੇ ਪ੍ਰੋਬਲਮ ਆਉਂਦੀ ਸੀ।
ਹੂੰ ਹੂੰ ਹਾਂ,
ਉੱਥੇ ਫਿਰ ਉੱਥੇ ਫਿਰ ਕਿਸੇ ਦੀ ਕੋਈ ਹੈਲਪ ਕਿਸੇ ਦੀ ਲੈ ਲੈਣੀ।
ਹੂੰ
ਤੇ ਚਲੋ ਅੱਜ ਕੱਲ੍ਹ ਤੇ ਚਲੋ ਇਹ ਹੈ ਕਿ ਤੁਸੀਂ ਅੱਜ ਕੱਲ੍ਹ ਕਿਉਂਕਿ ਵੈਸੇ ਜਾਂਦੇ ਜਾਂਦੇ ਤੁਹਾਨੂੰ ਵੈਸੇ ਹੀ ਥੋੜ੍ਹਾ ਜਿਹਾ ਪਤਾ ਲੱਗ ਜਾਂਦਾ ਕਿ ਮੈਂ ਇੰਨੀ ਵਾਰੀ ਜਾ ਚੁੱਕਿਆ ਉਸ ਜਗ੍ਹਾ ਤੇ, ਸੇਮ ਜਗ੍ਹਾ ਤੇ, ਤੇ ਚਲੋ ਪਤਾ ਲੱਗ ਜਾਂਦਾ ਹੈ।
ਹੂੰ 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 ਜਿੱਦਾਂ ਲਾਸਟ ਟਾਈਮ ਮੇਰੇ ਨਾਲ ਇਨਸੀਡੈਂਟ ਹੋਇਆ ਸੀ, ਇੱਦਾਂ ਹੀ ਇੱਕ ਲੇਡੀ ਸੀਗੇ, ਬਲਾਈਂਡ ਸੀਗੇ, ਤੇ ਮੈਂ ਸੋਚਿਆ ਚਲੋ ਮੈਂ ਉਹਨਾਂ ਦੀ ਹੈਲਪ ਕਰ ਦਿੰਨੀ ਹੈ, ਹਨਾ।
ਹੂੰ
ਉਹ ਬੱਸ 'ਚ ਚੜ੍ਹਨ ਲੱਗੇ ਸੀ, ਮੈਂ ਕਿਹਾ ਚਲੋ ਆਂਟੀ ਮੈਂ ਤੁਹਾਡੀ ਹੈਲਪ ਕਰਦੀ।
ਅੱਛਾ, ਹਾਂਜੀ, ਹਾਂ
ਉਹਨੇ ਮੈਨੂੰ ਸਾਫ਼ ਮਨਾ ਕਰਤਾ, ਕਹਿੰਦੀ ਨਹੀਂ ਬੇਟਾ। ਮੈਂ ਕਿਹਾ ਕਿਉਂ ਆਂਟੀ? ਕਹਿੰਦੀ ਅੱਜ ਤੂੰ ਮੈਨੂੰ ਚੜਾ ਦੇਂਗੀ, ਅੱਗੇ ਥੋੜ੍ਹੀ ਆਉਂਗੀ, ਤੇ ਮੈਨੂੰ ਛੱਡ ਦੇ, ਮੈਂ ਖੁਦ ਕਰ ਸਕਦੀ ਹਾਂ, ਤੂੰ ਮੈਨੂੰ ਇੱਦਾਂ ਡਿਸੇਬਲ ਨਾ ਸਮਝ।
ਹਾਂ
ਮੈਂ ਕਿਹਾ ਠੀਕ ਹੈ ਆਂਟੀ। ਕਹਿੰਦੀ ਤੂੰ ਮੇਰੀ ਡਿਸਰਿਸਪੈਕਟ ਕਰ ਰਹੀ ਹੈ। ਮੈਂ ਕਹਿੰਦੀ ਮੇਰਾ ਇੱਦਾਂ ਦੀ ਕੋਈ ਇੰਟੈਂਸ਼ਨ ਨਹੀਂ ਸੀ।
ਹਾਂ, ਨਹੀਂ ਚਲੋ, ਹਾਂ ਨਹੀਂ ਠੀਕ ਹੈ।
ਤੇ ਇੱਦਾਂ ਦਾ ਜਿੱਦਾਂ ਹੁਣ ਅੱਖਾਂ ਨਹੀਂ ਹੈਗੀਆਂ ਤੇ ਨਾਰਮਲੀ ਹੀ ਸਾਰਾ ਕੁਝ ਰਹਿੰਦਾ ਹੈ ਜਾਂ ਫਿਰ ਥੋੜ੍ਹੇ ਡਿਫੀਕਲਟੀਜ਼ ਹੱਲੇ ਵੀ ਲੱਗਦੀਆਂ ਹੈ?
ਹੂੰ ਹੂੰ ਨਹੀਂ, ਹੁਣ ਤਾਂ ਮੈਂ ਮੈਂ ਤਾਂ ਮਤਲਬ ਵੈਸੇ ਅੱਜ ਕੱਲ੍ਹ ਸਭ ਕਿਤੇ ਡਿਫਿਕਲਟੀ ਮੰਨਦਾ ਨਹੀਂ, ਕਿਉਂਕਿ ਘਰ ਵੀ ਸਭ ਕੁਝ ਈਜ਼ੀਲੀ ਮੈਨੇਜ ਹੋ ਰਿਹਾ ਤੇ ਸਕੂਲ ਦੇ ਵਿੱਚ ਵੀ ਕੋਈ ਕੋਈ ਡਿਫਿਕਲਟੀ ਮੈਨੂੰ ਲੱਗਦੀ ਨਹੀਂ ਇਸ ਟਾਈਮ ਤੇ ਆਉਂਦੀ ਹੋਈ।
ਹੂੰ ਹੂੰ ਹੂੰ
ਮਤਲਬ ਜਿਸ ਟਾਈਮ ਤੇ ਸੀਗੀਆਂ ਉਸ ਟਾਈਮ ਤੇ ਚਲੋ ਕਾਫੀ ਸੀਗੀਆਂ।
ਹੂੰ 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 ਫਿਰ ਵੀ ਅਗਰ ਡਿਫੀਕਲਟੀਜ਼ ਦੀ ਹੀ ਗੱਲ ਕਰਦੇ ਹਾਂ, ਹਨਾ, ਮੈਂ ਇੱਕ ਬਚਪਨ ਦੇ ਵਿੱਚ ਇੱਕ ਸਾਡੀ ਇੰਗਲਿਸ਼ ਦੀ ਬੁੱਕ 'ਚ ਲੈਸਨ ਹੁੰਦਾ ਸੀ, ਇੱਕ ਸਕੂਲ ਦੀ ਸਟੋਰੀ ਸੀ, ਜਿਸ ਸਕੂਲ ਦੇ ਵਿੱਚ ਨਾ ਵੱਖੋ ਵੱਖਰੇ ਦਿਨ ਇੱਕ ਪੀਰੀਅਡ ਲੈਂਦੇ ਹੁੰਦੇ ਸੀਗੇ ਕਿ ਇੱਕ ਦਿਨ ਬੱਚਿਆਂ ਨੂੰ ਬਲਾਈਂਡ ਐਕਸਪੀਰੀਅੰਸ ਕਰਾਉਣਾ, ਕਿਸੇ ਦਿਨ ਉਹਨਾਂ ਨੂੰ ਬੋਲਣ ਨਹੀਂ ਦੇਣਾ ਕਿ ਹਾਂ ਤੁਸੀਂ, ਸ਼ਾਇਦ ਤੁਸੀਂ ਵੀ ਪੜ੍ਹਿਆ ਹੋਊਗਾ, ਹੈ ਨਾ।
ਹਾਂਜੀ ਹਾਂਜੀ। ਹੂੰ ਹਾਂ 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 ਹਾਂ, ਮੈਂ ਸੁਣਿਆ, ਹਾਂ ਮੈਂ ਸੁਣਿਆ, ਹਾਂਜੀ।
ਤੇ ਕਿਸੇ ਦਿਨ ਉਹਨਾਂ ਨੂੰ ਇੱਦਾਂ ਦਾ ਹੁੰਦਾ ਸੀ ਕਿ ਉਹਨਾਂ ਨੂੰ ਬਿਲਕੁਲ ਉਹਨਾਂ ਦੇ ਕੰਨ ਸੁਣਨ ਦੀ ਸ਼ਕਤੀ, ਉਹਨਾਂ ਨੇ ਕਹਿਣਾ ਨਹੀਂ ਤੁਸੀਂ ਸੁਣ ਨਹੀਂ ਸਕਦੇ, ਤਾਂ ਕਿ ਉਹ ਚੀਜ਼ ਉਹ ਫੀਲ ਕਰ ਸਕਣ।
ਹੂੰ ਹੂੰ
ਤੇ ਸਾਡੇ ਸਕੂਲ 'ਚ ਇੱਦਾਂ ਦਾ ਉਹਨਾਂ ਨੇ ਕਰਵਾਉਣਾ ਸ਼ੁਰੂ ਕੀਤਾ ਤੇ ਸਾਨੂੰ ਬਹੁਤ ਡਿਫੀਕਲਟੀ ਹੋਈ ਸੀ ਕਿ ਨਹੀਂ ਯਾਰ, ਅਸੀਂ ਨਹੀਂ ਕਰ ਸਕਦੇ, ਹੈ ਨਾ।
ਅੱਛਾ, ਤੁਸੀਂ ਕੀਤਾ ਹੈ?
ਹਾਂ ਬਿਲਕੁਲ, ਉਹ ਬਲਾਈਂਡ ਵਾਲਾ ਤਾਂ ਮੈਂ ਕਦੇ ਭੁੱਲ ਨਹੀਂ ਸਕਦੀ, ਉਹ ਬਹੁਤ ਔਖਾ ਸੀ ਕਿਉਂਕਿ ਕਾਪੀਜ਼ ਨਿਕਾਲਣੀਆਂ ਬੈਗ ਤੋਂ, ਹੈ ਨਾ, ਔਰ ਫਿਰ ਪਾਣੀ ਦੀ ਬੋਟਲ ਦੇਖਣੀ, ਉਹ ਸਾਰਾ ਉਹ ਸਿਰਫ ਮੈਨੂੰ ਲੱਗਦਾ ਘੰਟਾ ਕਿ ਸਾਡੇ ਲਈ ਕੱਢਣਾ ਬਹੁਤ ਔਖਾ ਸੀ ਤੇ ਤੁਹਾਡੀ ਲਾਈਫ ਦਾ ਇੰਨਾ ਟਾਈਮ ਨਿਕਲ ਗਿਆ ਇਸ ਚੀਜ਼ ਨੂੰ ਲੈ ਕੇ, ਹੈ ਨਾ।
ਹਾਂ ਹਾਂ ਹਾਂ। ਮੈਂ ਇੱਥੇ ਵੀ ਇੱਕ ਗੱਲ ਦੱਸਦਾ ਤੁਹਾਨੂੰ, ਜਿੱਦਾਂ ਨਾ ਜਿਹੜੇ ਲੇਟ ਬਲਾਈਂਡ ਹੁੰਦੇ ਨਾ, ਜਿਨ੍ਹਾਂ ਨੂੰ ਦੇਰ ਬਾਅਦ ਅੱਖਾਂ ਜਾਂਦੀਆਂ ਜਿਨ੍ਹਾਂ ਦੀ, ਉਹਨਾਂ ਨੂੰ ਇਹ ਇਸ ਚੀਜ਼ ਦੀ ਜ਼ਿਆਦਾ ਦਿੱਕਤ ਆਉਂਦੀ ਹੈ, ਕਿਉਂਕਿ ਉਹਨਾਂ ਨੇ ਪਹਿਲੇ ਦੇਖਿਆ ਹੁੰਦਾ, ਉਹਨੂੰ ਪਤਾ ਹੁੰਦਾ ਕਿ ਮੈਂ ਕਿੱਦਾਂ।
ਜੀ। ਹੂੰ। ਹਾਂ। ਹੂੰ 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 ਹੂੰ
ਉਹ ਜਦੋਂ ਇੱਕਦਮ ਉਹਨਾਂ ਤੋਂ ਉਹਨਾਂ ਦੀ ਬਲਾਈਂਡਨੈਸ ਆ ਜਾਏ ਤਾਂ ਫਿਰ ਉਹਨਾਂ ਨੂੰ ਬਹੁਤ ਦਿੱਕਤ ਆਉਂਦੀ ਹੈ ਇਨੀਸ਼ੀਅਲੀ।
ਹੂੰ ਹੂੰ
ਬਾਅਦ ਚੋਂ ਫਿਰ ਚਲੋ ਹੌਲੀ ਹੌਲੀ ਉਹ ਯੂਜ਼ ਟੂ ਹੋ ਜਾਂਦੇ।
ਹੂੰ
ਬਟ ਸਾਨੂੰ ਕਿਉਂਕਿ ਅਸੀਂ ਕੁਝ ਬਚਪਨ ਤੋਂ ਅਸੀਂ ਦੇਖਿਆ ਨਹੀਂ ਹੈ, ਅਸੀਂ ਸ਼ੁਰੂ ਤੋਂ ਹੀ ਇਸ ਚੀਜ਼ ਨੂੰ ਲੈ ਕੇ ਥੋੜ੍ਹਾ ਜਿਹਾ ਵੱਡੇ ਹੋਏ ਹਾਂ ਕਿ ਬਈ ਕਿਹੜੀ ਚੀਜ਼ ਨੂੰ ਕਿੱਦਾਂ ਟੈਕਲ ਕਰਨਾ ਜਾਂ ਆਇਡੈਂਟੀਫਾਈ ਕਿਸ ਚੀਜ਼ ਨੂੰ ਕਿੱਦਾਂ ਕਰਨਾ।
ਹੂੰ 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 ਹੂੰ। ਕਹਿੰਦੇ ਹੁੰਦੇ ਜਿਹਦੇ ਕੋਲ ਇੱਕ ਚੀਜ਼ ਮਿਸਿੰਗ ਆ, ਉਹਨੂੰ ਪਰਮਾਤਮਾ ਅਲੱਗ ਤੋਂ ਐਕਸਟਰਾ ਦੇ ਦਿੰਦਾ, ਉਹਦੇ ਦੁੱਗਣੀ ਦੇ ਦਿੰਦੇ।
ਉਹਦੇ ਬਾਕੀ ਬਾਕੀ ਆਰਗਨਸ ਜਿਹੜੇ ਆ ਨਾ, ਉਹਨੂੰ ਉਹ ਉਹ ਜਾਂ ਤਾਂ ਉਹ ਬੰਦਾ ਖੁਦ ਹੀ ਉਹਨੂੰ ਡਿਵੈਲਪ ਉਹਨੂੰ, ਯਾਨੀ ਕਿ ਕਹਿ ਸਕਦੇ ਹੋ ਕਿ ਥੋੜ੍ਹਾ ਜਿਹਾ ਐਕਟਿਵ ਰੱਖਦਾ, ਤੇ ਜਾਂ ਫਿਰ ਕੁਝ ਵੀ ਕਹਿ ਸਕਦੇ ਹੋ ਕਿ ਉਹਦੇ ਬਾਕੀ ਆਰਗਨਸ ਜ਼ਿਆਦਾ ਐਕਟਿਵ ਹੁੰਦੇ ਆ, ਜਿੱਦਾਂ ਕੰਨ ਹੈ ਨਾ, ਤਾਂ ਉਹਨੂੰ ਥੋੜ੍ਹਾ ਜਿਹਾ ਬਾਕੀ ਆਰਗਨਸ ਦੇ ਥਰੂ ਆਇਡੈਂਟੀਫਿਕੇਸ਼ਨ ਕਰ ਲੈਂਦਾ।
ਹਾਂਜੀ। ਹੂੰ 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 ਹੂੰ। ਬਿਲਕੁਲ ਬਿਲਕੁਲ। ਤੇ ਹੁਣ ਜਿੱਦਾਂ ਅਗਰ ਮੈਂ ਗੱਲ ਕਰਦੀ ਹਾਂ ਸ਼ਿਬੂ ਜੀ ਦੀ, ਹੈ ਨਾ, ਤੇ ਉਹਨਾਂ ਦੀ ਮੈਂ ਇੱਕ ਲਾਸਟ ਟਾਈਮ ਸੁਣੀ ਸੀ, ਕਾਫੀ ਟਾਈਮ ਹੋ ਗਿਆ, ਕਹਿ ਰਹੇ ਸੀਗੇ ਕਿ ਉਹ ਜਦੋਂ ਚਾਰ ਸਾਲ ਦੇ ਸੀਗੇ ਤੇ ਉਸ ਤੋਂ ਉਦੋਂ ਤੱਕ ਤਾਂ ਠੀਕ ਸੀ, ਉਸ ਤੋਂ ਬਾਅਦ ਇਹ ਬਲਾਈਂਡਨੈਸ ਸ਼ੁਰੂ ਹੋਈ ਹੈ, ਹੈ ਨਾ।
ਹਾਂਜੀ। ਹੂੰ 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 ਹੂੰ
ਫਿਰ ਵੀ ਹਾਂ, ਫਿਰ ਵੀ ਉਸ ਤੋਂ ਬਾਅਦ ਵੀ ਹੁਣ ਦੇਖੋ ਅਗਰ ਕਿੰਨਾ ਨਾਮ ਆ ਜਾਂ ਹਾਰਮੋਨੀਅਮ ਤੇ ਕਿੱਦਾਂ ਪਾਣੀ ਵਾਂਗੂ ਹੱਥ ਚੱਲਦੇ ਉਹਨਾਂ ਦੇ, ਹੈ ਨਾ।
ਹਾਂਜੀ, ਉਹਨਾਂ ਦੇ ਇਦਾਂ ਹੀ ਹੈ। ਉਹ। ਹਾਂਜੀ, ਬਹੁਤ ਤਬਲਾ ਵੀ ਬਹੁਤ ਅੱਛਾ ਵਜਾਉਂਦੇ ਜੀ ਉਹ।
ਹਾਂ, ਤਬਲਾ ਵੀ ਬਹੁਤ ਅੱਛਾ ਵਜਾਉਂਦੇ ਆ, ਬਿਲਕੁਲ।
ਹਾਂ
ਤੁਹਾਡੀ ਕਦੀ ਮੁਲਾਕਾਤ ਹੋਈ ਉਹਨਾਂ ਨਾਲ ਜਾਂ ਕਦੀ ਮਿਲਣ ਦਾ ਸਬੱਬ ਬਣਿਆ?
ਹਾਂਜੀ, ਮੇਰਾ ਹਾਂਜੀ ਹੋਈ ਸੀ ਮੇਰੀ ਆ ਮਾਰਚ ਨੂੰ ਹੀ ਮੈਂ ਮਿਲਿਆ ਉਹਨਾਂ ਨੂੰ ਇਸੇ ਇਸੇ ਸਾਲ 'ਚ।
ਅੱਛਾ ਜੀ, ਠੀਕ ਹੈ।
ਸਾਡਾ ਇੱਕ ਕਮਿਊਨਿਟੀ ਪ੍ਰੋਗਰਾਮ ਸੀ, ਇੱਕ ਕਮਿਊਨਿਟੀ ਚੈਨਲ ਹੈ ਰੇਡੀਓ ਉਡਾਨ ਕਰਕੇ, ਉਹ ਸਾਡੀ ਕਮਿਊਨਿਟੀ ਦੇ ਹੀ ਉਹਦੇ ਵਿੱਚ ਆਰਜੇਜ਼ ਨੇ, ਮਤਲਬ ਬਲਾਈਂਡ ਹੀ ਆਰਜੇਜ਼ ਨੇ।
ਜੀ ਜੀ। ਹੂੰ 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 ਹੂੰ।
ਵੈਸੇ ਤੁਹਾਨੂੰ ਹੁਣ ਤਾਂ ਉਹ ਨਾਰਮਲ ਵੀ ਆਰਜੇਜ਼ ਆਉਣ ਲੱਗ ਪਏ ਉੱਥੇ, ਪਰ ਓਪਰੇਟ ਬਲਾਈਂਡਸ ਦੇ ਦੁਆਰਾ ਹੀ ਕੀਤਾ ਜਾਂਦਾ
ਜੀ। ਓਕੇ।
ਆਪਣੇ ਆਪਣੇ ਘਰ ਤੋਂ।
ਹੂੰ ਹੂੰ
ਤੇ ਉਸ ਨੇ ਇੱਕ ਕਨਵੈਨਸ਼ਨ ਕਰਾਇਆ ਸੀ ਉਸ ਰੇਡੀਓ ਉਡਾਨ ਨੇ, ਤੇ ਉੱਥੇ ਆਏ ਸੀ ਸ਼ਿਬੂ ਭਾਈ, ਮੈਂ ਉਹਨਾਂ ਨੂੰ ਉੱਥੇ ਮਿਲਿਆ।
ਹੂੰ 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 ਹੂੰ। ਜੀ। ਫਿਰ ਉੱਥੇ ਗਾਣੇ ਤੁਸੀਂ ਸੁਣਾਏ ਕੁਛ ਜਾਂ ਉਹਨਾਂ ਨੇ ਤਾਂ?
ਹਾਂਜੀ ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਕਿਹੜਾ ਗਾਣਾ ਸੁਣਾਇਆ ਸੀ ਉੱਥੇ?
<laughs> ਉੱਥੇ ਤਾਂ ਗਜ਼ਲਸ ਚੱਲ ਰਹੀਆਂ ਸੀ ਉਹਨਾਂ ਉਸ ਟਾਈਮ ਤੇ, ਤੇ ਆਪਾਂ ਗਜ਼ਲ ਸੁਣਾਈਆਂ ਸੀ ਮਤਲਬ।
ਹੂੰ। ਠੀਕ ਹੈ। ਤੇ ਸਰ ਗਜ਼ਲ ਦੇ ਦੋ ਬੋਲ ਹੋ ਜਾਣ, ਹਾਰਮੋਨੀਅਮ ਤੁਹਾਡੇ ਕੋਲ ਹੀ ਪਿਆ ਹੋਇਆ ਹੈ।
ਹਾਂਜੀ। ਦਾ दिल में एक लहर सी उठी है अभी, दिल में एक लहर सी उठी है अभी, कोई ताज़ा हवा चली है अभी, दिल में एक लहर सी उठी है अभी। हम्म, हम्म, हा हा ला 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 हे हा।
ਬਹੁਤ ਖੂਬ, ਬਹੁਤ ਖੂਬ, ਬਹੁਤ ਅੱਛੇ। ਅ, ਮੈਨੂੰ ਯਾਦ ਆ ਗਿਆ ਤੁਹਾਡੀ ਸਿੰਗਿੰਗ ਤੋਂ, ਇੱਕ ਅਹ, ਦਰਬਾਰ ਸਾਹਿਬ ਤੋਂ ਹਜ਼ੂਰੀ ਰਾਗੀ ਨੇ ਲਖਵਿੰਦਰ ਸਿੰਘ ਜੀ, ਉਹ ਵੀ।
ਭਾਈ ਲਖਵਿੰਦਰ ਸਿੰਘ, ਹਾਂਜੀ, ਉਹ ਸੋ ਸਤਿਗੁਰੂ ਪਿਆਰਾ ਮੇਰੇ ਨਾਲ ਹੈ, ਉਹਨਾਂ ਦਾ ਬਹੁਤ ਅੱਛਾ ਸ਼ਬਦ ਹੈ।
ਹਾਂਜੀ ਹਾਂਜੀ, ਬਹੁਤ ਅੱਛਾ, ਬਹੁਤ ਖੂਬ। ਹਾਂਜੀ ਹਾਂਜੀ, ਅ, ਕਾਫੀ ਟਾਈਮ ਤੋਂ ਉਹ ਵੀ ਅ, ਹਜ਼ੂਰੀ ਰਾਗੀ ਪ੍ਰੈਜ਼ੈਂਟ ਕਰ ਰਹੇ ਕੀਰਤਨ ਉੱਥੇ ਦਰਬਾਰ ਸਾਹਿਬ ਤੇ ਕਰਦੇ ਆ।
ਹਾਂ, ਹਾਂਜੀ ਹਾਂਜੀ ਹਾਂਜੀ।
ਕਾਫੀ ਅੱਛਾ ਲੱਗਦਾ ਹੈ। ਪਹਿਲਾਂ ਬਚਪਨ 'ਚ ਚਲੋ ਇੰਨਾ ਪਤਾ ਨਹੀਂ ਹੁੰਦਾ ਸੀ, ਪਰ ਜਿੱਦਾਂ ਜਿੱਦਾਂ ਪਤਾ ਲੱਗਣ ਲੱਗਾ ਨਾ, ਉਹ ਮਿਠਾਸ ਕੰਨ।
ਅੱਛਾ, ਮੈਂ ਵੀ ਉਹਨਾਂ ਦੇ ਸ਼ਬਦ ਜਿੱਦਾਂ ਇਹ ਮੈਨੂੰ ਬਾਅਦ ਚ ਪਤਾ ਲੱਗਾ ਕਿ ਉਹ ਬਲਾਈਂਡ ਨੇ।
ਜੀ। ਹੂੰ ਹੂੰ ਹੂੰ।
ਮੈਨੂੰ ਮੈਂ ਸ਼ਬਦ ਪਹਿਲੇ ਸੁਣਨੇ ਉਹਨਾਂ ਦੇ, ਪਤਾ ਮੈਨੂੰ ਬਾਅਦ ਚ ਲੱਗਾ ਕਿ ਉਹ ਬਲਾਈਂਡ ਨੇ।
ਹੂੰ ਹੂੰ ਹੂੰ। ਹੂੰ, ਠੀਕ ਹੈ। ਤੇ ਅ, ਤੁਹਾਡਾ ਨਹੀਂ ਇੱਦਾਂ ਕਦੀ ਮਨ ਹੋਇਆ ਕਿ ਕੋਈ ਇੱਦਾਂ ਦਾ ਪਲੈਟਫਾਰਮ ਮਿਲੇ, ਅ, ਜਿੱਦਾਂ ਸ਼ਿੱਬੂ ਜੀ ਨੂੰ ਜਾਂ ਭਾਈ ਲਖਵਿੰਦਰ ਸਿੰਘ ਜੀ ਨੂੰ ਮਿਲਿਆ ਹੋਇਆ, ਇੱਦਾਂ ਦਾ ਕੋਈ ਵੱਡਾ ਪਲੈਟਫਾਰਮ ਜਾਂ ਇੱਦਾਂ ਦੀ ਕੋਈ?
ਮੈਂ ਮੈਂ ਸਹੀ ਦੱਸਾਂ ਤੇ ਹਾਂ, ਬਿਲਕੁਲ ਮੈਂ ਚਾਹੂੰਗਾ। ਪਹਿਲੇ ਮੈਂ ਕੋਸ਼ਿਸ਼ ਤਾਂ, ਕਿਉਂਕਿ ਪ੍ਰੋਫੈਸ਼ਨਲਿਜ਼ਮ ਟੀਚਿੰਗ ਦੇ ਵਿੱਚ ਮੈਂ ਥੋੜਾ ਜਦੋਂ ਜੌਬ ਲੱਗ ਗਈ ਮੇਰੀ, ਫਿਰ ਉਧਰ ਥੋੜਾ ਜਿਹਾ ਬਿਜ਼ੀ ਹੋ ਗਿਆ।
ਹੂੰ ਹੂੰ। ਜੀ।
ਹੁਣ ਮੈਂ ਆਪਣਾ ਸ਼ੁਰੂ ਕੀਤਾ ਹੋਇਆ, ਮੈਂ ਇੱਕ ਤਾਂ ਆਪਣੇ ਘਰ ਹੀ ਆਪਣਾ ਹੋਮ ਸਟੂਡੀਓ ਬਣਾਇਆ ਹੋਇਆ, ਆਡੀਓ ਸਟੂਡੀਓ, ਤੇ ਉੱਥੇ ਮੈਂ ਆਪਣਾ ਮਿਊਜ਼ਿਕ ਅਰੇਂਜ ਕਰਦਾ, ਹੈ ਨਾ।
ਹੂੰ ਹੂੰ ਹੂੰ। ਜੀ। ਹੂੰ ਹੂੰ।
ਤੇ ਉਸ ਤੋਂ ਇਲਾਵਾ ਫਿਰ ਮੈਂ ਹੁਣ ਆਪਣੇ ਕੁਝ ਦੋ ਤਿੰਨ ਟਰੈਕਸ ਬਣਾਏ ਆ, ਉਹਨਾਂ ਦੀ ਵੀਡੀਓ ਬਾਕੀ ਹੈ, ਬਸ ਉਹ ਹੁਣ ਕਰਕੇ ਤੇ ਫਿਰ ਉਹ ਕਰ ਦੇਣਾ ਸ਼੍ਰੀ ਗਣੇਸ਼।
ਅੱਛਾ ਜੀ। ਠੀਕ ਹੈ। ਠੀਕ ਹੈ ਜੀ, ਇਸੇ ਦੇ ਨਾਲ ਰੈਪ ਅਪ ਕਰਦੇ ਹਾਂ ਸ਼ੋਅ ਦਾ। ਬਹੁਤ ਬਹੁਤ thank you sir ਤੁਹਾਡਾ। ਅਸੀਂ ਕਹਿੰਦੇ ਹਾਂ ਜਲਦੀ ਜਲਦੀ ਤੁਹਾਡੇ ਗਾਣੇ ਆਉਣ ਤੇ ਅਸੀਂ ਵੀ ਸੁਣੀਏ।
ਹਾਂਜੀ, thank you very much ਜੀ। ਹਾਂਜੀ, <laughs> ਜ਼ਰੂਰ ਜੀ, ਜ਼ਰੂਰ, Thank you.
ਸਤਿ ਸ਼੍ਰੀ ਅਕਾਲ ਜੀ।